ਐ ਫੜ ਲਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣੇ ਕਿਰਪਾ ਸਿੰਘ G STAR TV ਤੇ। ਇਸ ਟਾਈਮ ਤੁਸੀਂ ਦੇਖ ਰਹੇ ਹੋ ਇੱਕ ਬੱਸ ਹੈ ਜਿਹੜੀ ਹੈ, ਫ੍ਰੀ ਬੱਸ ਹੈ ਜਿਹੜੀ ਹੈ, ਖਾਟੂ ਸ਼ਾਮ ਜੀ ਦੇ ਅ, ਯਾਤਰਾ ਵਾਸਤੇ ਜਾ ਰਹੀ ਹੈ। ਸਾਡੇ 'ਚ ਰਜੀਵ ਸ਼ਰਮਾ ਜੀ, ਅਕਸਰ ਤੁਸੀਂ ਦੇਖਿਆ ਹੋਵੇ, ਸਭ ਤੋਂ ਪਹਿਲਾਂ ਜੇ ਅਮਰਨਾਥ ਜਾਣਾ ਹੋਵੇ ਤਾਂ ਸਾਡੇ ਰਜੀਵ ਭਾਜੀ ਸਭ ਤੋਂ ਪਹਿਲਾਂ ਬੱਸਾਂ ਲੈ ਕੇ ਜਾਂਦੇ ਸੀ ਔਰ ਉਸ ਤੋਂ ਬਾਅਦ ਇਹਨਾਂ ਨੇ ਇਕੱਲੀਆਂ ਬੱਸਾਂ ਲੈ ਕੇ ਨਹੀਂ ਜਾਂਦੇ, ਯਾਤਰਾ ਦੇ ਨਾਲ ਨਾਲ ਹੋਰ ਸਮਾਜ ਸੇਵਿਕ ਵੀ ਕੰਮ ਜਿਹੜੇ ਬਹੁਤ ਵੱਡੀ ਅ, ਤਾਦਾਦ ਦੇ ਵਿੱਚ ਕਰਦੇ ਹੋ। ਵੀਰ ਜੀ, ਅ, ਅੱਜ ਜਿਹੜੀ ਯਾਤਰਾ ਕਿਹੜੇ ਕਿਹੜੀ ਜਗ੍ਹਾ ਤੇ ਜਾ ਰਹੀ ਹੈ ਤੁਹਾਡੀ ਜੀ?
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਸ਼ਾਮ ਜੀ, ਹਰ ਹਰ ਮਹਾਦੇਵ। ਇਹ ਜਿਹੜੀ ਬੱਸ ਜਿਹੜੇ ਤੁਸੀਂ ਕਹਿ ਰਹੇ ਵੀ ਅਸੀਂ ਲੈ ਕੇ ਜਾਂਦੇ, ਅਸੀਂ ਕੋਈ ਬੱਸ ਨਹੀਂ ਲੈ ਕੇ ਜਾਂਦੇ, ਇਹਦਾ ਭਗਵਾਨ ਦੀ ਕਿਰਪਾ ਜੀ। ਜਿਹੜੀ ਪਹਿਲਾਂ ਵੀ ਬੱਸ ਲੱਗੀ ਸਾਡੀ ਆਪਣੇ ਸੰਸਥਾ ਸ਼੍ਰੀ ਸ਼ਿਵ ਸ਼ਕਤੀ ਸੇਵਾ ਦਲ ਜੀ, ਕੋਈ ਸਾਡੇ ਵੱਡੇ ਵੀਰੇ ਬਾਲਕ੍ਰਿਸ਼ਨ ਬਿੱਟੂ ਜੀ ਹੈ, ਡਾਕਟਰ ਪ੍ਰੇਮ ਜੀ ਹੈ ਤੇ ਸਾਡੇ ਜਿਹੜੇ ਸੰਸਥਾਪਕ ਹੈ ਡਾਕਟਰ ਦੇਵਕੀ ਨੰਦਨ ਜੀ ਹੈ ਤੇ ਹੋਰ ਸਾਡੇ ਗਰੁੱਪ ਦੇ ਮੈਂਬਰ ਕਾਫੀ ਹੈ ਜਿਹੜੇ ਇਸ ਟਾਈਮ ਮੌਜੂਦ ਨਹੀਂ ਹੈ। ਇਹ ਪਵਨ ਨੇਗੀ ਜੀ ਹੈ, ਆਪਣੇ ਸਨੀ ਜੀ ਹੈ, ਤਿਲਕ ਬੰਸਲ ਜੀ ਹੈ ਤੇ ਸਾਰੇ ਸਾਡੇ ਇੱਕ ਗਰੁੱਪ ਦੇ। ਜਿਹੜਾ ਕੋਈ ਧਾਰਮਿਕ ਕਾਰਜ ਕੋਈ ਇੱਕ ਨਹੀਂ ਕਰ ਸਕਦਾ, ਇਹ ਕਿਸੇ ਦੇ ਇੱਕ ਦੇ ਕਰਨ ਨਾਲ ਨਹੀਂ ਹੁੰਦਾ, ਇਹ ਸਹਿਯੋਗ ਦੇ ਨਾਲ। ਦੂਸਰੀ ਗੱਲ ਇਹ ਹੈ, ਇਹ ਜਿਹੜੀ ਫ੍ਰੀ ਬੱਸ ਸੇਵਾ ਇਹ ਸਾਡੀ ਸੰਸਥਾ ਵੱਲੋਂ ਨਹੀਂ ਹੈ। ਇਹ ਤੁਹਾਨੂੰ ਮੈਂ ਸਾਫ਼ ਸਾਫ਼ ਇਹ ਕਹਿ ਰਿਹਾ, ਇਹ ਸਾਡੀ ਸੰਸਥਾ ਵੱਲੋਂ ਨਹੀਂ ਹੈ, ਇਹ ਸਾਨੂੰ ਇੱਕ ਸੇਵਾ ਦਿੱਤੀ ਗਈ ਹੈ। ਇਹ ਜਿਹੜੀ ਬੱਸ ਹੈ ਇਹ ਸ਼ਾਮ ਬਾਬਾ ਵੱਲੋਂ ਆਈ ਹੈ, ਸਾਕਸ਼ਾਤ ਉਹਨਾਂ ਨੇ ਭੇਜੀ ਹੈ ਔਰ ਸਿਰਫ ਸਾਨੂੰ ਇਹਦਾ ਸੇਵਾ ਦਾ ਮੌਕਾ ਦਿੱਤਾ ਹੈ। ਸੋ ਅਸੀਂ ਆਪਾਂ ਇਹ ਅਸੀਂ ਬੜੀ ਖੁਸ਼ੀ ਹੈ ਜਿਹੜਾ ਸਾਨੂੰ ਇਹ ਸੇਵਾ ਦਾ ਮੌਕਾ ਮਿਲਿਆ ਤੇ ਅਸੀਂ ਜਿੰਨੀ ਕੋਸ਼ਿਸ਼ ਹੋ ਸਕੇ, ਜਿੱਦਾਂ ਅਸੀਂ ਤੁਹਾਨੂੰ ਪਤਾ ਹੈ ਵੀ ਅਸੀਂ ਪਿਛਲੇ ਪੰਦਰਾਂ ਸਾਲਾਂ ਤੋਂ ਇਹ ਸ਼੍ਰੀ ਅਮਰਨਾਥ ਜੀ ਯਾ- ਯਾਤਰਾ ਦਾ ਲ- ਬੱਸਾਂ ਲੈ ਕੇ ਚੱਲ ਰਹੇ ਆ ਤੇ ਇਸੇ ਤਰ੍ਹਾਂ ਵੀ ਅਸੀਂ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਜਿਹੜੀ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਵੀ ਯਾਤਰੀਆਂ ਨੂੰ ਸੁੱਖ ਆਰਾਮ ਮਿਲੇ ਤੇ ਆਪਣੇ ਜਿੰਨੇ ਵੀ ਸੇਵਾ ਹੋ ਸਕੇ ਆਪਾਂ ਕਰ ਸਕੀਏ, ਕਿਉਂਕਿ ਜਿਹੜਾ ਸਾਡੇ ਸੰਸਥਾ ਦਾ ਹੈਗਾ ਮੋਟੋ ਹੈ ਉਹ ਮਾਨਵ ਸੇਵਾ ਮੇਂ ਸਮਰਪਿਤ, ਇਹ ਲੋਗੋ ਹੈ ਸਾਡਾ। ਤਾਂ ਇਸ ਕਰਕੇ ਇਹ ਸ- ਅਸੀਂ ਆਪਾਂ ਨੂੰ ਖੁਸ਼ ਨਸੀਬ ਸਮਝਦੇ ਵੀ ਜਿਹੜਾ ਸਾਨੂੰ ਇਹ ਮੌਕਾ ਮਿਲਦਾ।
ਜੀ, ਤੇ ਇਸ ਤੋਂ ਇਲਾਵਾ ਜਿਵੇਂ ਤੁਸੀਂ ਅਮਰਨਾਥ ਵੀ ਜਾਂਦੇ ਹੋ, ਹੋਰ ਸਮਾਜ ਸੇਵਾ ਵੀ ਕਰਦੇ ਹੋ, ਹੋਰ ਕਿਹੜੇ ਕਿਹੜੀ ਸੰਸਥਾਵਾਂ ਤੁਹਾਡੇ ਨਾਲ ਜੁੜੀਆਂ ਹੋਈਆਂ ਜਿਨ੍ਹਾਂ ਨੂੰ ਤੁਸੀਂ ਸਹਿਯੋਗ ਦਿੰਦੇ ਹੋ?
ਦੇਖੋ ਜੀ, ਇਸ ਤੋਂ ਪਹਿਲਾਂ ਤੁਹਾਨੂੰ ਦੱਸਾਂ ਜੀ, ਇਸ ਤੋਂ ਵੀ ਪਹਿਲਾਂ ਇਹ ਸਾਡੇ ਜਿਹਦਾ ਤੁਹਾਨੂੰ ਦੱਸਿਆ, ਸਾਡੇ ਜਿਹੜੇ ਮਾਰਗਦਰਸ਼ਨ ਡਾਕਟਰ ਦੇਵਕੀ ਨੰਦਨ ਜੀ ਹੈ, ਇਹ ਅਕਸਰ ਹਰ ਇੱਕ ਕੋਈ ਵੀ ਧਾਰਮਿਕ ਸਮਾਗਮ ਹੋਵੇ, ਸਮਾਜਿਕ ਸਮਾਗਮ ਹੋਵੇ ਤੇ ਉੱਥੇ ਜੋੜਿਆਂ ਦੀ ਸੇਵਾ ਉਹਨਾਂ ਨੇ ਚਲਾਈ ਹੋਈ ਪ੍ਰਥਾ।
ਪਿਛਲੇ ਚਾਲੀ ਸਾਲਾਂ ਤੋਂ, ਪਿਛਲੇ ਘੱਟੋ ਘੱਟ ਚਾਲੀ ਸਾਲਾਂ ਤੋਂ, ਚਾਹੇ ਉਹ ਗੁਰਦੁਆਰਾ ਸਾਹਿਬ ਦਾ ਕੰਮ ਅ, ਸੇਵਾ ਹੋਵੇ, ਚਾਹੇ ਕੋਈ ਇੱਥੇ ਬੜੇ ਬੜੇ ਸੰਤ ਸਮਾਗਮ ਹੋਣ ਉੱਥੇ ਹੋਵੇ, ਚਾਹੇ ਘਨੌਲੀ ਹੋਵੇ, ਕੋਈ ਜਾਗਰਣ ਹੋਵੇ, ਕਿਤੇ ਵੀ ਹੋਵੇ, ਇਹ ਸੇਵਾ ਦਾ ਕੰਮ ਸ਼ਿਵ ਸ਼੍ਰੀ ਸ਼ਿਵ ਸ਼ਕਤੀ ਸੇਵਾ ਦਲ ਵੱਲੋਂ ਕੀਤਾ ਜਾਂਦਾ ਹੈ। ਹੋਰ ਸੇਵਾ ਵੀ ਹੈ, ਖੂਨਦਾਨ ਕੈਂਪ ਵੀ ਲਗਾਇਆ ਜਾਂਦਾ, ਖੂਨਦਾਨ ਦਿੱਤਾ ਵੀ ਜਾਂਦਾ ਹੈ। ਤੇ ਮੇਰੇ ਖਿਆਲ ਨਾਲ ਮੈਨੂੰ ਯਾਦ ਹੈ ਜਿੱਥੋਂ ਤੱਕ ਕਿ ਜੀ ਜੀ ਸਤਾਰਾਂ ਵਾਰ ਤਾਂ ਆਪਾਂ ਬੱਸ ਲੈ ਕੇ ਗਏ ਹੀ ਹੈ, ਘੱਟੋ ਘੱਟ ਸਤਾਰਾਂ ਵਾਰ ਤਾਂ ਸ਼੍ਰੀ ਅਮਰਨਾਥ ਜੀ ਆਪਾਂ ਗਏ ਹਾਂ।
ਜੀ ਜੀ
ਤੇ ਜਿੱਦਾਂ ਸ਼ਾਮ ਬਾਬਾ ਜੀ ਨੇ ਬੱਸ ਭੇਜੀ ਹੈ, ਇਹ ਉਪਰਾਲਾ ਸਾਰਿਆਂ ਦਾ ਹੈ, ਸਾਡਾ ਇਕੱਲਿਆਂ ਦਾ ਨਹੀਂ ਹੈ, ਸਾਰਿਆਂ ਦਾ ਹੈ। ਇਸ ਕਾਰਨ ਸਮਾਜਿਕ ਕੰਮਾਂ 'ਚ ਯੋਗਦਾਨ ਪਹਿਲਾਂ ਤੋਂ ਹੀ ਪਾ ਰਹੇ ਹੈ, ਪਾਉਂਦੇ ਰਹਿਣਾ ਹੈ। ਜੈ ਸ਼੍ਰੀ
ਇਸ ਤੋਂ ਇਲਾਵਾ ਜਿੱਦਾਂ ਤੁਸੀਂ ਪੁੱਛਿਆ, ਇਹ ਨਾਲ ਧਾਰਮਿਕ ਸੰਸਥਾਵਾਂ ਸਾਡੇ ਨਾਲ ਹੀ ਜਿਹੜੀ ਇੱਥੋਂ ਸ਼ੁਰੂਆਤ ਕੀਤੀ ਬੱਸ ਦੀ, ਸਾਡੇ ਨਾਲ ਸਹਿਯੋਗੀ ਸੱਜਣ ਸਾਡੇ ਵੱਡੇ ਵੀਰ ਪ੍ਰੀਤਮ ਸ਼ਰਮਾ ਜੀ, ਉਹ ਆਪਣੇ ਹੁਣ ਜਿਹੜੀ ਆਪਣੀ ਲ- ਰੋਪੜ ਕਮੇਟੀ ਬਣੀ ਸ਼੍ਰੀ ਹਰ ਹਰ ਮਹਾਂਦੇਵ ਲੰਗਰ ਕਮੇਟੀ ਹੈ, ਅਤੇ ਉੱਥੇ ਸਾਡੀ ਉੱਨੀਵੀਂ ਜਿਹੜੀ ਹੈਗੀ ਹੈ ਲੰਗਰ ਦੀ ਯਾਤਰਾ ਹੈ, ਲੰਗਰ ਲੈ ਕੇ ਜਾ ਰਹੇ, ਲੰਗਰ ਦੀ ਸੇਵਾ, ਜਿੱਥੇ ਫ੍ਰੀ ਯਾਤਰੀਆਂ ਨੂੰ ਲੰਗਰ ਦੀ ਸੇਵਾ, ਦਵਾਈਆਂ, ਰਹਿਣ ਦਾ ਬੰਦੋਬਸਤ ਉਹ ਕੀਤਾ ਜਾਂਦਾ ਹੈ। ਕਿਸੇ ਵੀ ਯਾਤਰੀ ਨੇ ਜਾਣਾ ਹੋਵੇ ਮਨੀ ਮਹੇਸ਼ ਤਾਂ ਉਹ ਸਾਡੀ ਸੰਸਥਾ ਨਾਲ ਸੰਪਰਕ ਕਰ ਸਕਦਾ। ਅਤੇ ਉੱਨੀਵੀਂ ਸਾਡੀ ਯਾਤਰਾ ਚੱਲਣੀ ਹੈ ਇਸ ਵਾਰੀ। ਇਹ ਜਿਹੜੀ ਯਾਤਰਾ ਰੱਖੜੀ ਪੁੰਨ ਰੱਖੜੀ ਤੋਂ ਸ਼ੁਰੂਆਤ ਹੁੰਦੀ ਹੈ ਅਤੇ ਕਰੀਬ ਕਰੀਬ ਕੋਈ ਬਾਈ ਦਿਨ ਦੀ ਯਾਤਰਾ ਹੁੰਦੀ ਹੈ। ਅਤੇ ਉੱਥੇ ਵੀ ਜਿੰਨਾ ਵੀ ਆਪਣੇ ਕੋਲ ਹੋ ਸਕੇ, ਅਸੀਂ ਇਹ ਤਾਂ ਨਹੀਂ ਕਹਿੰਦੇ ਆਪਾਂ ਸੌ ਪਰਸੈਂਟ ਖਰੇ ਉਤਰਦੇ ਹਾਂ, ਜਿੰਨੀ ਵੀ ਆਪਣੇ ਕੋਲ ਸੇਵਾ ਹੁੰਦੀ ਹੈ ਆਪਾਂ ਪੂਰਾ ਹੀ ਆਪਣੇ ਆਪ ਨੂੰ ਸਮਰਪਿਤ ਕਰਕੇ ਇਹ ਸੇਵਾ ਨਿਭਾਈ ਦੀ ਹੈ।
ਧੰਨਵਾਦ ਜੀ। ਜਿਵੇਂ ਕਿ ਰਜੀਵ ਸ਼ਰਮਾ ਜੀ ਨੇ ਦੱਸਿਆ ਵੀ ਪ੍ਰੀਤਮ ਸ਼ਰਮਾ ਜੀ, ਬੱਬੂ ਸ਼ਰਮਾ ਜੀ, ਡੋਗਰਾ ਜੀ, ਸ਼੍ਰੀ ਹਰ ਹਰ ਮਹਾਦੇਵ ਲੰਗਰ ਕਮੇਟੀ ਮਨੀ ਮਹੇਸ਼ ਦੇ ਵਿੱਚ ਉੱਨੀਵਾਂ ਭੰਡਾਰਾ ਜਿਹੜਾ ਲੱਗਣ ਜਾ ਰਿਹਾ ਗੌਰੀ ਕੁੰਡ ਦੇ ਵਿੱਚ ਬਾਰਾਂ ਨੰਬਰ ਪਲਾਟ ਦੇ ਵਿੱਚ। ਕੋਈ ਵੀ ਸਹਿਯੋਗੀ ਇਸ ਵੀਡੀਓ ਨੂੰ ਦੇਖਦਾ ਹੋਵੇ ਤਾਂ ਤੁਸੀਂ ਉੱਥੇ ਜ਼ਰੂਰ ਪਹੁੰਚ ਸਕਦੇ ਹੋ। ਖਾਣਾ, ਰਹਿਣਾ, ਸੌਣਾ ਸਾਰਾ ਕੁਝ ਫ੍ਰੀ ਹੈ। ਜੇ ਕਿਸੇ ਬੰਦੇ ਨੇ ਸੇਵਾ ਦੇ ਵਿੱਚ ਵੀ ਜਾਣਾ ਹੋਵੇ, ਉਹਦਾ ਵੀ ਜਿਹੜਾ ਆਉਣ ਜਾਣ ਦਾ ਖਰਚਾ ਉਹ ਜਿਹੜਾ ਫ੍ਰੀ ਦਿੱਤਾ ਜਾਂਦਾ। ਪ੍ਰੀਤਮ ਸ਼ਰਮਾ ਜੀ ਦਾ, ਬੱਬੂ ਸ਼ਰਮਾ ਜੀ ਦਾ, ਅੱਜ ਪੂਰੀ ਜਿਹੜੀ ਕਮੇਟੀ ਖੜੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਟਾਰ ਟੀਮ ਨੂੰ, ਕਿਉਂਕਿ ਜਿਹੜੀ ਯਾਤਰਾ ਇਹ ਜੀ ਬੱਬੂ
ਜੀ ਸਟਾਰ ਵਾਲਿਆਂ ਦਾ ਮੈਂ ਸਪੈਸ਼ਲ ਧੰਨਵਾਦ ਕਰਦਾ, ਜਿਹੜਾ ਸਨਾਤਨ ਨੂੰ ਵੀ ਅੱਗੇ ਵਧਾ ਰਹੇ ਹੈ, ਹੋਰ ਸੋਸ਼ਲ ਕੰਮਾਂ 'ਚ ਵੀ ਇਹਨਾਂ ਦੀ ਬਹੁਤ ਐਕਟੀਵਿਟੀ ਹੈ। ਇਸ ਕਾਰਨ ਜੀ ਸਟਾਰ ਵਾਲਿਆਂ ਦਾ ਬਹੁਤ ਜ਼ਿਆਦਾ ਜ਼ਿਆਦਾ ਧੰਨਵਾਦ।
ਧੰਨਵਾਦ ਜੀ ਬਿੱਟੂ ਜੀ। ਤੇ ਇਹ ਜਿਹੜਾ ਥਰਮਲ ਪਲਾਂਟ ਦਾ ਕਾਰਜ ਹੈ, ਜਿਵੇਂ ਕਿ ਚਾਹੇ ਬੱਸ ਦਾ ਹੋਵੇ, ਚਾਹੇ ਜਗਰਾਤਾ ਹੋਵੇ, ਸਾਡੇ ਵਿੱਚ ਜਗਰਾਤਾ ਕਮੇਟੀ ਵੀ ਅੱਜ ਮੌਜੂਦ ਹੈ। ਅੱਜ ਉਹਨਾਂ ਵੱਲੋਂ ਵੀ ਹਰੀ ਝੰਡੀ ਦੇ ਕੇ ਇਸ ਬੱਸ ਨੂੰ ਰਵਾਨਾ ਕੀਤਾ ਜਾਣਾ। ਤੇ ਕਿਵੇਂ ਦੇਖ ਲਓ, ਜਗਰ ਜਾਗਰਣ ਕਮੇਟੀ ਵਾਲੇ ਵੀ ਅੱਜ ਸਾਰੇ ਖੜੇ ਆ, ਜਿਵੇਂ ਕਿ ਰਜੀਵ ਸ਼ਰਮਾ ਜੀ ਹੁਣੀ ਬੱਸ ਲੈ ਕੇ ਚੱਲੇ ਆ, ਇਹਨਾਂ ਵੱਲੋਂ ਵੀ ਜਿਹੜਾ ਲੰਗਰ ਦਾ ਕਾਫੀ ਜਿਹੜਾ ਉਪਰਾਲਾ ਕੀਤਾ ਜਾਂਦਾ। ਤੁਹਾਡਾ ਕੀ ਕਹਿਣਾ ਇਸ ਨੂੰ ਦੇਖ ਕੇ?
ਨਹੀਂ, ਇਹ ਜਿਹੜਾ ਸੇਵਾ ਸ਼ਕਤੀ ਦਲ ਹੈਗਾ, ਇਹ ਬਹੁਤ ਹੀ ਮਤਲਬ ਸਨਾਤਨੀ ਨੂੰ ਤਾਂ ਅੱਗੇ ਬੜ੍ਹਾ ਰਿਹਾ ਹੀ ਹੈ, ਹਰੇਕ ਧਰਮ ਨੂੰ, ਹਰੇਕ ਕਮੇਟੀ ਨੂੰ। ਅਸੀਂ ਜਾਗਰਣ ਕਮੇਟੀ ਦੇ ਮਤਲਬ ਜਿਹੜਾ ਪ੍ਰੋਗਰਾਮ ਕਰਦੇ ਹਾਂ, ਉਹਦੇ ਵਿੱਚ ਵੀ ਇਹਨਾਂ ਦਾ ਬਹੁਤ ਸਹਿਯੋਗ ਹੁੰਦਾ ਹੈ। ਠੀਕ ਹੈ, ਇਸ ਕਰਕੇ ਇਹ ਬਹੁਤ ਬੜੀਆ ਕੰਮ ਹੈ, ਬਹੁਤ ਬੜੀਆ ਕਦਮ ਇਹਨਾਂ ਨੇ ਚੁੱਕਿਆ ਹੋਇਆ। ਧੰਨਵਾਦ।
ਤਾਂ ਮੈਂ ਇੱਕ ਵਾਰੀ ਫਿਰ G STAR TV ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਸਾਡਾ ਕੋਈ ਆਪਣਾ ਉਦੇਸ਼ ਨਹੀਂ, ਸਾਡਾ ਇਹ ਧਰਮ ਪ੍ਰਚਾਰ ਹੈ ਅਤੇ ਔਰ ਮਾਨਵ ਦੀ ਸੇਵਾ ਹੈ। ਸੋ ਸਨਾਤਨ ਧਰਮ ਨੂੰ ਅੱਗੇ ਲੈ ਕੇ ਜਾਣਾ ਹੀ ਸਾਡਾ ਮੁੱਖ ਉਦੇਸ਼ ਹੈ। ਬੋਲ ਸਨਾਤਨ ਧਰਮ ਕੀ ਜੈ, ਹਰੇ ਕੇ ਸਹਾਰੇ ਕੀ, ਤੀਨ ਵਾਨਧਾਰੀ ਕੀ ਜੈ, ਜੈ ਕਰੇ ਵੀਰ ਬਜਰੰਗੇ, ਹਰ ਮਹਾਦੇਵ।
ਤੇ ਤੁਸੀਂ ਦੇਖਿਆ ਜੀ, ਜਿਹੜੀ ਬੱਸ ਹੈ ਰਵਾਨਾ ਹੋ ਰਹੀ ਹੈ ਤੇ ਇਹ ਖਾਟੂ ਸ਼ਾਮ ਜੀ ਤੇ ਸਾਲਾਸਰ ਅੱਗੇ ਹੋ ਕੇ ਤੇ ਅਗਲੇ ਜਿਹੜੇ ਪੜਾਵਾਂ ਦੇ ਉੱਤੇ ਜਾਏਗੀ ਤੇ ਉਹਨਾਂ ਦੇ ਜਿਹੜੀ ਆ ਰਵਾਨਾ ਹੋਣ ਵਾਸਤੇ ਹੁਣ ਝੰਡੀ ਦੇ ਕੇ ਰਵਾਨਾ ਕੀਤੀ ਜਾਊਗੀ। ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਕਿਰਪਾਲ ਸਿੰਘ ਗਲੋਬਲ।